ਕਾਕਾ ਜੀ, ਰਾਜੇ ਵੜਿੰਗ ਦਾ ਜਿਹੜਾ ਕਿਲ੍ਹਾ ਬੜਾ ਮਜ਼ਬੂਤ ਸੀ, ਬਹੁਤ ਹੀ, ਮਤਲਬ ਉਹਦੀਆਂ ਨੀਆਂ ਵੀ ਮਜ਼ਬੂਤ ਸੀ ਤੇ ਉੱਤੋਂ ਵੀ ਮਜ਼ਬੂਤ ਸੀ, ਢਹਿਣਾ ਬੜਾ ਮੁਸ਼ਕਲ ਸੀ। ਫਿਰ ਕਿਹੜੀ ਐਸੀ ਕਰਾਮਾਤ ਐਤਕੀ ਹੋਈ ਵੀ ਜਿਹੜੀ ਤੁਸੀਂ ਉਹਨੂੰ ਢਹਿ ਢੇਰੀ ਕਰਤਾ?
ਦੇਖੋ ਜੀ, ਕਿਲ੍ਹੇ ਢਾਉਣ ਵਾਲੇ ਹੋਣੇ ਚਾਹੀਦੇ। ਕੋਈ ਕਿਲ੍ਹਾ ਮਜ਼ਬੂਤ ਤੇ ਕੋਈ ਕਿਲ੍ਹਾ ਬਹੁਤਾ ਵੱਡਾ ਨਹੀਂ ਹੁੰਦਾ। ਇਹ ਜਿਹੜੇ ਆਸੇ-ਪਾਸੇ ਖੜ੍ਹੇ, ਇਹੀ ਜਿਤਾਉਣ ਵਾਲੇ, ਇਹੀ ਬਣਾਉਣ ਵਾਲੇ ਆ। ਪਰ ਜਿਸ ਕਿਸੇ ਇਨਸਾਨ ਨੂੰ ਹੰਕਾਰ ਹੋ ਜੇ ਨਾ ਜੀ, ਉਹਦਾ ਹੰਕਾਰ ਮਤਲਬ ਬਾਹਲਾ ਚਿਰ ਨਹੀਂ ਚੱਲਦਾ ਹੁੰਦਾ, ਉਹ ਅੰਤ ਆਉਂਦਾ ਹੀ ਆਉਂਦਾ। ਤੇ ਉਹਨਾਂ ਦੇ ਜਿਹੜੇ ਹੰਕਾਰੀ ਬੋਲ ਸੀ, ਲੋਕ ਉਸ ਤੋਂ ਨਿਰਾਸ਼ ਸੀ। ਰਾਜੇ ਵੜਿੰਗ ਨੂੰ ਹਰਾਇਆ ਨਹੀਂ ਜੀ, ਸਭ ਲੋਕਾਂ ਨੇ ਡਿੰਪੀ ਢਿੱਲੋਂ ਜੀ ਨੂੰ ਜਿਤਾਇਆ। ਸਭ ਦੇ ਮਨ ਦੀ ਤਮੰਨਾ ਇਹ ਸੀ ਕਿ ਇੰਨੇ ਸਮੇਂ ਲਾ ਕੇ ਵੀ ਇੱਕ ਇਨਸਾਨ ਹਾਰ ਕੇ ਦੋ ਵਾਰੀ ਵੀ ਜਿੱਤਿਆਂ ਨਾਲੋਂ ਜ਼ਿਆਦਾ ਸੇਵਾ ਕਰ ਰਿਹਾ, ਉਹਨਾਂ ਨੂੰ ਐਤਕੀ ਮੌਕਾ ਦੇਣਾ ਚਾਹੀਦਾ। ਲੋਕਾਂ ਨੇ ਮੌਕਾ ਐਡੀ ਵੱਡੀ ਲੀਡ ਨਾਲ ਦਿੱਤਾ। ਮੈਨੂੰ ਨਹੀਂ ਲੱਗਦਾ ਆਪਣੀ ਹਿਸਟਰੀ ਅੰਦਰ ਐਡੀ ਵੱਡੀ ਮਾਰਜਨ ਨਾਲ, ਸਪੈਸ਼ਲੀ ਗਿੱਦੜਬਾਹਾ ਸ਼ਹਿਰ ਕਾਂਗਰਸ ਤੋਂ ਸਿਵਾ ਅੱਜ ਤਾਈਂ ਕਿਸੇ ਹੋਰ ਕੈਂਡੀਡੇਟ ਕਿਸੇ ਪਾਰਟੀ ਦੇ ਨੂੰ ਇੰਨੀ ਵੋਟ ਨਹੀਂ ਸੀ ਪਈ। ਬਹੁਤ ਚੰਗਾ ਰੁਝਾਨ ਪਿੰਡਾਂ ਵਿੱਚੋਂ ਆਇਆ, ਬੜਾ ਹੀ ਚੰਗਾ ਸ਼ਹਿਰ ਵਿੱਚੋਂ ਆਇਆ। ਬਸ ਹੁਣ ਕੰਮ ਕਰਨ ਦਾ ਵੇਲਾ, ਇੱਕ ਅੱਧਾ ਦਿਨ ਹੋਰ ਸਾਰਿਆਂ ਨੂੰ ਵਧਾਈ ਦੇ ਕੇ, ਧੰਨਵਾਦ ਕਰਕੇ ਆਪਾਂ ਕੰਮਾਂ ਕਾਜ ਬੜੇ ਪਏ ਆ ਕੱਟਣ ਵਾਲੇ, ਜਿਹੜੇ ਵਾਅਦੇ ਕੀਤੇ ਉਹ ਪੂਰੇ ਕਰੀਏ, ਜਿਹੜੇ ਕੰਮ ਆਪਾਂ ਲਿਖੇ ਆ, ਸੋਚੇ ਆ, ਹੁਣ ਉਧਰ ਨੂੰ ਵਧੀਏ ਕਿ ਕੰਮ ਕਿਵੇਂ ਕਰਾਂਗੇ।
ਰਾਜਾ ਵੜਿੰਗ ਕਹਿੰਦਾ ਵੀ ਸਾਡੀ ਵੋਟ ਤਾਂ ਉਨੀ, ਮਤਲਬ ਜਿਹੜੀ 49% ਕਾਇਮ ਹੈ ਪੂਰੀ ਦੀ ਪੂਰੀ। ਇਹ ਜਿਹੜੀ ਜਿੱਤ ਅਕਾਲੀ ਦਲ ਨੇ ਜਿਤਾਇਆ ਹੈ, ਕੋਈ ਇਹਨਾਂ ਨੇ ਆਪ ਨਹੀਂ ਜਿੱਤ ਕੀਤੀ, ਅਕਾਲੀ ਦਲ ਦੀ ਵੋਟ ਸਾਰੀ।
ਦੇਖੋ ਜੀ, ਜਿਹਨੇ ਜਿਤਾਤਾ, ਜਿਹਨੇ ਨਹੀਂ ਜਿਤਾਇਆ, ਇਹ ਗੱਲਾਂ ਤਾਂ ਹੁਣ ਤੁਹਾਡੇ ਸਾਰਿਆਂ ਦੇ ਕਰਨ ਵਾਲੀ ਆ। ਆਪਾਂ ਟੀਚਾ ਰੱਖਿਆ ਸੀ ਕਿ ਆਪਾਂ 60 ਤੋਂ 70 ਹਜ਼ਾਰ ਵੋਟ ਲੈ ਕੇ ਜਾਣੀ, ਉਹ ਲੈ ਕੇ ਗਏ ਆ। ਰਾਜਾ ਵੜਿੰਗ ਜੀ ਨੂੰ ਪਿਛਲੀ ਵਾਰੀ 51,000 ਪਈ ਸੀ, ਐਤਕੀ ਇਹਨਾਂ ਦੀ ਵੋਟ ਘਟੀ ਆ, ਵੋਟ ਉਹਨਾਂ ਦਾ ਵੀ ਫਿਰ ਦਾ ਫਰਕ ਪਿਆ। ਮਤਲਬ ਮੇਨ ਗੱਲ ਇਹ ਹੈ ਕਿ ਲੋਕ ਜਿਹੜਾ ਫਤਵਾ ਦੇਣਾ ਚਾਹੁੰਦੇ ਸੀ, ਉਹਨਾਂ ਨੇ ਬੜਾ ਰੱਜ ਕੇ ਬੜੀ ਤਸੱਲੀ ਦੇ ਨਾਲ ਦਿੱਤਾ ਤੇ ਅਸੀਂ ਸਿਰ ਝੁਕਾ ਕੇ ਜਿਵੇਂ ਦੋ ਵਾਰੀ ਪਹਿਲਾਂ ਮਨਜ਼ੂਰ ਕੀਤਾ, ਐਤਕੀ ਜਿੱਤ ਵਾਲਾ ਫਤਵਾ ਵੀ ਉਸੇ ਨਿਮਰਤਾ ਦੇ ਨਾਲ, ਉਸੇ ਸਿਰ ਝੁਕਾ ਕੇ ਮਨਜ਼ੂਰ ਕਰਦੇ ਹਾਂ ਤੇ ਲੋਕਾਂ ਦੇ ਕੰਮਾਂ ਕਾਜਾਂ 'ਚ ਡਟਣ ਲਈ ਤਿਆਰ ਹਾਂ।
ਅਭੇ ਜੀ, 12 ਸਾਲ ਦਾ ਪਿਛਲੀ ਵਾਰ ਰਹਿ ਗਈ ਦੋ ਤਿੰਨ ਵਾਰ, ਤੇ ਐਤਕੀ ਜਦੋਂ ਬਣਿਆ, ਕਿੰਨੀ ਕੁ ਤੁਹਾਡੇ 'ਚ ਖੁਸ਼ੀ ਪਰਿਵਾਰ ਦੇ ਵਿੱਚ ਤੇ ਸਾਰੇ ਇਸ ਏਰੀਏ ਦੇ ਵਿੱਚ ਤੁਹਾਨੂੰ ਵਧਾਈਆਂ ਦੇਣ ਵਾਸਤੇ?
ਜ਼ਾਹਿਰ ਜਿਹੀ ਗੱਲ ਹੈ ਜੀ, ਇੰਨੇ ਚਿਰ ਤੋਂ ਜਦੋਂ ਇੱਕ ਚੀਜ਼ ਲਈ ਤਪੱਸਿਆ ਕਰ ਰਹੇ ਹੋਈਏ ਤਾਂ ਖੁਸ਼ੀ ਹੁੰਦੀ ਹੈ, ਲੋਕਾਂ ਨੂੰ ਖੁਸ਼ੀ ਬੜੀ ਹੁੰਦੀ ਹੈ ਤੇ ਇਹਦੇ ਨਾਲ ਜ਼ਿੰਮੇਵਾਰੀ ਵੀ ਬੜੀ ਵੱਡੀ ਪੈਂਦੀ ਹੈ। ਜੇ ਆਪਾਂ ਇੰਨੇ ਸਮੇਂ ਬਾਅਦ ਜਿੱਤ ਪਾਏ ਆ, ਇੰਨੀ ਤਪੱਸਿਆ, ਇੰਨੀ ਮਿਹਨਤ ਕਰਨ ਤੋਂ ਬਾਅਦ ਜਿੱਤੇ ਆ, ਹੁਣ ਜ਼ਿੰਮੇਵਾਰੀ ਆਪਣੀ ਤਿੱਗਣੀ ਚੌਗਣੀ ਹੋ ਜਾਂਦੀ ਹੈ ਕਿ ਆਪਾਂ ਲੋਕਾਂ ਨੂੰ ਨਿਰਾਸ਼ ਨਹੀਂ ਹੋਣ ਦੇਣਾ। ਤਾਂ ਜਿੱਥੇ ਖੁਸ਼ੀ ਬਹੁਤ ਆ, ਦਿਲ ਨੂੰ ਤਸੱਲੀ ਬਹੁਤ ਆ ਕਿ ਜਿਹੜੀ ਚੀਜ਼ ਅਸੀਂ ਚਾਹੀ ਸੀ, ਲੋਕਾਂ ਨੇ ਉਦੋਂ ਵੱਡਾ ਫਤਵਾ ਦਿੱਤਾ। ਜਿੰਨਾ ਉਹ ਅਨੁਮਾਨ ਲਾਇਆ ਸੀ, ਉਦੋਂ ਕਿਤੇ ਗੁਣਾ ਵੱਡਾ ਫਤਵਾ ਸਾਨੂੰ ਮਿਲਿਆ। ਉਹਦੇ ਨਾਲ ਨਾਲ ਖੁਸ਼ੀ ਦੇ ਨਾਲ ਜ਼ਿੰਮੇਵਾਰੀ ਵੀ ਬਹੁਤ ਵੱਡੀ ਮੋਢਿਆਂ ਤੇ ਪਈ ਹੈ।
ਪਿੰਡਾਂ ਦੇ ਵਿੱਚ ਅਸੀਂ ਜਾਂਦੇ ਰਹੇ ਹਾਂ, ਮਤਲਬ ਬਹੁਤ ਸਰਵੇ ਕੀਤੇ ਆ, ਸ਼ਹਿਰ ਦੇ ਵਿੱਚ ਵੀ ਸਰਵੇ ਕੀਤੇ ਆ। ਲੋਕਾਂ ਦੀਆਂ ਸਮੱਸਿਆਵਾਂ ਹੀ ਬਹੁਤ ਜ਼ਿਆਦਾ ਹੈ। ਜੀ। ਤੇ ਲੋਕਾਂ ਨੂੰ ਇਹ ਆਸ ਵੀ ਸੀ ਜੇ ਬਾਈ ਜੀ ਡਿੰਪੀ ਢਿੱਲੋਂ ਬਣਨਗੇ ਤਾਂ ਇਹ ਪੂਰੀਆਂ ਕਰਨਗੇ, ਪਰ ਇਹ ਟਾਈਮ ਬੜਾ ਥੋੜ੍ਹਾ ਹੈ ਤੇ ਇੰਨੇ ਦੇ ਵਿੱਚ ਤੁਸੀਂ ਇਹ ਸਾਰੀਆਂ ਜਿਹੜੀਆਂ ਪਿੰਡਾਂ ਦੇ, ਸ਼ਹਿਰਾਂ ਦੀਆਂ ਸਾਰੀਆਂ ਸਮੱਸਿਆਵਾਂ ਹੱਲ ਕਰ ਦੋਗੇ?
ਬਲਕਾਰ ਜੀ, ਦੇਖੋ, ਗੱਲ ਇਹ ਆ, ਜਿਹੜਾ ਸੀਵਰੇਜ ਵਾਲਾ ਸਾਡਾ ਕੰਮ ਆ, ਹੁਣ ਇੱਥੇ ਜਿਹੜਾ ਸ਼ਹਿਰ ਦਾ ਗੰਦਾ ਪਾਣੀ ਆਉਂਦਾ, ਸਾਡੇ ਘਰ 'ਚ ਵੀ ਉਹੀ ਆਉਂਦਾ, ਕੋਈ ਵੱਖਰਾ ਤਾਂ ਸਾਡੇ ਲੱਗਿਆ ਨਹੀਂ। ਹੁਣ ਉਹ ਸੀਵਰੇਜ ਸਿਸਟਮ ਨੂੰ 25 ਸਾਲ ਹੋ ਗਏ, ਕਿਸੇ ਨੇ ਹੱਥ ਹੀ ਨਹੀਂ ਲਾਇਆ ਸੀ। ਸਮਾਂ ਤਾਂ 25 ਸਾਲ ਵੀ ਬਹੁਤ ਹੁੰਦਾ, ਕੋਈ ਨਾ ਕੋਈ ਕਰ ਲੈਂਦਾ। ਅਸੀਂ ਤਾਂ 2 ਮਹੀਨਿਆਂ 'ਚ ਪਵਾਤਾ। ਮਤਲਬ ਕਰਨ ਦੀ ਇੱਛਾ ਹੋਣੀ ਚਾਹੀਦੀ ਹੈ, ਤਮੰਨਾ ਹੋਣੀ ਚਾਹੀਦੀ ਹੈ, ਜਜ਼ਬਾ ਹੋਣਾ ਚਾਹੀਦਾ ਲੋਕਾਂ ਦੀ ਸੇਵਾ। ਸਮਾਂ ਨਹੀਂ ਥੋੜਾ ਹੁੰਦਾ। ਸਰਕਾਰ ਉੱਤੇ ਆਪਦੀ ਐਮਐਲਏ ਸੁੱਖ ਨਾਲ ਅਸੀਂ ਆਪ ਤਾਇਆ ਜੀ ਬਣਾ ਚੁੱਕੇ ਹਾਂ ਤੇ 25 ਸਾਲਾਂ ਅੰਦਰ ਸੀਵਰੇਜ ਲਈ ਸਮਾਂ ਬਹੁਤ ਸੀ, ਕਿਸੇ ਨੇ ਛੇੜਿਆ ਹੀ ਨਹੀਂ। ਸਾਨੂੰ ਤਾਂ 2 ਮਹੀਨੇ ਲੱਗੇ, ਪਾਈਪਾਂ ਆਈਆਂ ਪਈਆਂ ਨੇ ਤੇ ਕੰਮ ਸ਼ੁਰੂ ਹੋ ਜਾਣਾ। ਸਮਾਂ ਨਹੀਂ ਥੋੜਾ, ਕਰਨ ਦੀ ਤਮੰਨਾ ਚਾਹੀਦੀ ਹੈ, ਕੰਮ ਕਰਨ ਦੀ ਇੱਛਾ ਚਾਹੀਦੀ ਹੈ, ਕੰਮ ਹੋ ਜਾਂਦੇ, ਕਰਾਉਣ ਵਾਲੇ ਚਾਹੀਦੇ, ਕੰਮ ਸਾਰੇ ਹੋ ਜਾਂਦੇ।
ਲੋਕ ਕਹਿੰਦੇ ਵੀ ਇਹ ਕਮਿਟਮੈਂਟ ਹੋਈ ਆ ਵੀ ਮੰਤਰੀ ਬਣਾਉਣਗੇ, ਮਿਨਿਸਟਰ ਬਣਨਗੇ, ਕੋਈ ਹੈ ਇਹੋ ਜਿਹੀ ਗੱਲ?
ਇਹ ਹੁਣ ਨਹੀਂ, ਹੁਣ ਇਹ ਸਾਰਾ ਸਰਕਾਰ ਦੇ ਹੱਥ ਆ, ਸੀਨੀਅਰ ਲੀਡਰਸ਼ਿਪ ਦੇ ਹੱਥ ਆ। ਜੋ ਜ਼ਿੰਮੇਵਾਰੀ ਸਰਕਾਰ ਲਾਊਗੀ, ਉਹਨੂੰ ਬੜੇ ਖਿੜੇ ਮੱਥੇ ਪ੍ਰਵਾਨ ਕਰਾਂਗੇ। ਸਾਡੇ ਲਈ ਐਮਐਲਏ ਗਿੱਦੜਬਾਹੇ ਬਣਨਾ ਕੋਈ ਕੈਬਨਿਟ ਮੰਤਰੀ ਦੇ ਰੈਂਕ ਤੋਂ ਥੋੜਾ ਨਹੀਂ। ਗਿੱਦੜਬਾਹਾ ਦੀ ਜਿਹੜੀ ਸੀਟ ਆ, ਗਿੱਦੜਬਾਹਾ ਦੀ ਜਿਹੜੀ ਬਾਈ ਇਲੈਕਸ਼ਨ ਆ, ਐਡੀ ਵੱਡੀ ਲੀਡ ਨਾਲ ਜਿੱਤਣਾ, ਇਹ ਕੋਈ ਕੈਬਨਿਟ ਮਿਨਿਸਟਰ ਦੇ ਰੈਂਕ ਨਾਲੋਂ ਘੱਟ ਨਹੀਂ। ਲੇਕਿਨ ਫਿਰ ਵੀ ਜੇ ਕੋਈ ਵੀ ਜ਼ਿੰਮੇਵਾਰੀ ਸਰਕਾਰ ਤਾਇਆ ਜੀ ਨੂੰ ਦਿੰਦੀ ਹੈ ਤਾਂ ਅਸੀਂ ਬੜੇ ਖਿੜੇ ਮੱਥੇ ਪ੍ਰਵਾਨ ਕਰਾਂਗੇ ਤੇ ਸਾਰੇ ਸ਼ਹਿਰ ਅੰਦਰ ਬੜੀ ਖੁਸ਼ੀ ਦੀ ਲਹਿਰ ਹੋਏਗੀ।
ਇੱਕ ਵਾਰੀ ਤੁਸੀਂ ਕਿਲ੍ਹਾ ਜਿੱਤ ਕੇ ਕਿਲ੍ਹੇ ਦੇ ਅੰਦਰ ਵੜ ਗਏ ਤੇ ਹੁਣ ਤੁਹਾਨੂੰ ਲੱਗਦਾ ਵੀ ਜਿਵੇਂ ਪਹਿਲਾਂ ਉਹ ਪਹਿਲਾਂ ਬਾਦਲ ਵਾਲਿਆਂ ਦਾ ਸੀ, ਉਹ ਉਹਨਾਂ ਨੇ ਮਤਲਬ ਕਬਜ਼ਾ ਕਰੀ ਰੱਖਿਆ, ਫਿਰ ਇਹਨੇ ਰਾਜਾ, ਹੁਣ ਲੱਗਦਾ ਵੀ ਤੁਸੀਂ ਛੇਤੀ ਕਿਤੇ ਬਾਹਰ
ਦੇਖੋ ਮਨਪ੍ਰੀਤ ਜੀ, 1995 ਵਾਲੀ ਇਲੈਕਸ਼ਨ ਜਿੱਤੇ ਸੀ, ਬਾਈ ਇਲੈਕਸ਼ਨ ਬੜੀ ਥੋੜੀ ਮਾਰਜਨ ਨਾਲ ਜਿੱਤੇ ਸੀ। ਥੋੜੀ ਮਾਰਜਨ ਤੇ ਜਿੱਤ ਕੇ ਉਹਨਾਂ ਨੇ 15 ਸਾਲ ਇਸ ਸੀਟ ਤੇ ਕਾਇਮ ਹੋ ਕੇ ਰਹੇ। ਅਸੀਂ ਤਾਂ ਏਡੀ ਵੱਡੀ ਮਾਰਜਨ ਨਾਲ ਜਿੱਤੇ ਆ। ਬੰਦਾ ਕੁਝ ਨਹੀਂ ਹੁੰਦਾ ਹਾਰਨ ਜਿੱਤਣ ਵਾਲਾ, ਇਹ ਲੋਕ ਜਿਤਾਉਂਦੇ ਆ। ਪਰਮਾਤਮਾ ਇਹਨਾਂ ਦੇ ਰਾਹੀਂ ਸੱਚੇ ਪਾਤਸ਼ਾਹ ਜੇ ਮਿਹਰ ਵਰਤਾਉਂਦਾ, ਜੇ ਸਬਕ ਸਿਖਾਉਂਦਾ, ਲੋਕਾਂ ਦੇ ਰਾਹੀਂ ਆ। ਇਹਨਾਂ ਨੂੰ ਖੁਸ਼ ਰੱਖ ਲਾਂਗੇ ਤਾਂ ਸਾਰੀ ਉਮਰ ਸੇਵਾ ਕਰਾਂਗੇ, ਰਾਜ ਨਹੀਂ ਸੇਵਾ ਕਰਾਂਗੇ। ਤੇ ਜੇ ਕਿਤੇ ਕਿਸੇ ਦੀ ਕਮੀ ਖੁਸ਼ੀ ਕੋਈ ਰਹਿ ਗਈ ਤਾਂ ਇਹ ਆਪਦਾ ਫਤਵਾ ਸੁਣਾ ਦੇਣਗੇ। ਆਪ ਕੋਈ ਬੰਦਾ ਨਹੀਂ ਹੁੰਦਾ ਕਿਲਾ ਢਾਉਣ ਵਾਲਾ, ਬਣਾਉਣ ਵਾਲਾ, ਰਾਜ ਕਰਨ ਵਾਲਾ, ਇਹ ਲੋਕਾਂ ਦਾ ਫਤਵਾ, ਪਰਮਾਤਮਾ ਦੀ ਮਿਹਰ ਆ ਜੋ ਸਾਡੇ ਤੇ ਹੋਈ ਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਕਦੇ ਕਿਸੇ ਨੂੰ ਇੱਥੋਂ ਨਿਰਾਸ਼ ਨਾ ਮੋੜੀਏ। ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਐਮਐਲਏ ਜਦੋਂ ਬਣ ਜੇ ਨਾ ਜੀ ਬੰਦਾ ਬਲਕਾਰ ਜੀ, ਉਦੋਂ ਕਿਸੇ ਪਾਰਟੀ ਦਾ ਨਹੀਂ ਰਹਿੰਦਾ, ਸਾਰੇ ਹਲਕੇ ਦਾ ਐਮਐਲਏ ਬਣ ਜਾਂਦਾ। ਤੇ ਅਸੀਂ ਪਿਛਲੇ ਕਈਆਂ ਸਾਲਾਂ ਤੋਂ ਦੇਖ ਰਹੇ ਹਾਂ ਕਿ ਜਿਹੜੇ ਪਹਿਲਾਂ ਵਾਲੇ ਐਮਐਲਏ ਰਹੇ ਆ, ਉਹ ਆਪਦੇ ਬੰਦਿਆਂ ਨੂੰ ਰਜਾਈ ਜਾਂਦੇ ਤੇ ਜਿਹੜਾ ਆਮ ਗਰੀਬ ਬੰਦਾ ਉਹਨੂੰ ਲਟਾਈ ਜਾਂਦੇ ਆ, ਖਵਾਈ ਜਾਂਦੇ, ਉਹਦਾ ਬੁਰਾ ਹਾਲ ਹੁੰਦਾ। ਤਾਂ ਅਸੀਂ ਚਾਹੁੰਦੇ ਹਾਂ ਆਪਾਂ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਪਹਿਲ ਸਾਡੇ ਵਰਕਰਾਂ ਦੀ, ਜਿਹੜੇ ਇੰਨੇ ਚਿਰ ਦੇ ਔਖੇ ਹੋ ਰਹੇ ਆ, ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਸਾਰੇ ਹਲਕੇ ਦਾ ਵਿਕਾਸ ਕਰੀਏ। ਧੰਨਵਾਦ ਜੀ।
ਆਜੋ, ਤੁਸੀਂ ਵੀ ਪਿੰਡ ਵਾਲੇ ਆਜੋ। ਆਓ, ਆਓ। ਪਾਸੇ ਆਜੋ, ਆਜੋ, ਆਜੋ।
ਬਾਈ ਜੀ, ਤੁਸੀਂ ਅੱਜ ਡਿੰਪੀ ਦੇ ਜਿੱਤ ਦੀ ਖੁਸ਼ੀ ਦੇ ਵਿੱਚ ਅੱਜ ਉਹਨਾਂ ਦੇ ਰਿਹਾਇਸ਼ ਤੇ ਪਹੁੰਚੇ ਹੋ। ਪਹਿਲਾਂ ਤਾਂ ਦੱਸੋ ਕਿੰਨੀ ਕੁ ਤੁਹਾਨੂੰ ਖੁਸ਼ੀ ਹੋਈ ਅੱਜ ਡਿੰਪੀ ਜਿੱਤਣ ਦੀ?
ਖੁਸ਼ੀ ਤਾਂ ਬਹੁਤ ਆ।
ਹਾਂਜੀ।
ਖੁਸ਼ੀ ਦਾ ਕੋਈ ਮੁੱਲ ਹੀ ਨਹੀਂ।
ਕਿਹੜਾ ਪਿੰਡ ਆਪਣਾ ਜੀ?
ਸੂਰੇ ਵਾਲਾ ਪਿੰਡ ਆ ਜੀ।
ਸੂਰੇ ਵਾਲਾ ਜੀ।
ਹਾਂਜੀ। ਸਾਨੂੰ 70 ਤੋਂ ਪਹਿਲਾਂ ਅਸੀਂ ਅਕਾਲੀ ਦਲ ਨਾਲ ਸੀ।
ਠੀਕ ਹੈ ਜੀ।
ਉਦੋਂ ਬਾਅਦ ਉਹਨਾਂ ਨੇ ਬਾਦਲ ਸਾਹਿਬ ਨੇ ਮਨਪ੍ਰੀਤ ਦੇਤਾ, ਉਦੋਂ ਬਾਅਦ ਡਿੰਪੀ ਦੇਤਾ, ਹੁਣ ਡਿੰਪੀ ਨਾਲ ਹੀ ਆ ਸਾਰਾ ਸੂਰੇ ਵਾਲਾ।
ਤੁਸੀਂ ਹੁਣ ਅਕਾਲੀ ਦਲ ਨਾਲ ਹੈ ਕਿ ਆਮ ਆਦਮੀ ਪਾਰਟੀ?
ਹੁਣ ਡਿੰਪੀ ਨਾਲ, ਜਿੱਧਰ ਡਿੰਪੀ ਜਾਊ ਉਹਦੇ ਨਾਲ ਆ।
ਉਹਦੇ ਨਾਲ ਹੀ।
ਹਾਂ, ਜਿਹੜੀ ਪਾਰਟੀ ਜਾ ਵੜੂਗਾ, ਜਿਹੜੀ ਮਰਜ਼ੀ ਪਾਰਟੀ ਜਾੜੇ ਉਹਦੇ ਜਾਵਾਂਗੇ।
ਜਿਹੜੀ ਮਰਜ਼ੀ ਪਾਰਟੀ ਜਾਏ ਬਈ ਨਾਲ।
ਤੂੰ ਖੜ ਜਾ ਕਾਲਾ ਵਾਲਾ।
ਪਿੰਡਾਂ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ ਮਤਲਬ ਕਿੰਨਾ ਕੁ ਰਿਸਪੌਂਸ ਤੁਹਾਨੂੰ, ਸਹਿਯੋਗ ਸਾਰੇ ਪਿੰਡਾਂ ਦੇ, ਪਿੰਡਾਂ ਨੇ ਕਿੰਨਾ ਕੁ ਸਹਿਯੋਗ?
ਬਹੁਤ ਬਹੁਤ ਐਤਕੀ ਸਹਿਯੋਗ ਮਿਲਿਆ ਵਾਧੂ।
ਸ਼ਹਿਰ ਦੇ ਵਿੱਚ ਕਿਵੇਂ ਮਿਲਿਆ?
ਸ਼ਹਿਰ 'ਚ ਵੀ ਵਾਧੂ ਮਿਲਿਆ।
ਇਹ ਮਤਲਬ ਜਿਹੜੀ ਤੁਸੀਂ ਜਿੱਤ ਪ੍ਰਾਪਤ ਕੀਤੀ ਹੈ ਤੇ ਇੰਨਾ ਪਹਿਲਾਂ ਤੁਹਾਨੂੰ ਅੰਦਾਜ਼ਾ ਸੀ ਵੀ 22,000 ਵੋਟ ਤੇ? ਕਿਉਂ ਸਾਰੇ ਕਹਿੰਦੇ ਸੀ ਵੀ ਸਰ 5-4
ਨਾ ਨਾ, ਪਹਿਲਾਂ ਕੋਈ ਅੰਦਾਜ਼ਾ ਨਹੀਂ ਸੀ।
ਹਾਂ, ਵੀ ਇੰਨੀ ਵੱਡੀ ਮੈਂਡੇਟ ਜਿਹੜੀ ਮਿਲੀ ਹੈ।
ਬਾਕੀ ਦੋ ਵਾਰ ਪਹਿਲੇ ਹਰ ਗਿਆ ਸੀਗਾ, ਉਹ ਵੀ ਤਰਸ ਦੇ ਆਧਾਰ ਤੇ ਪਈਆਂ।
ਸਾਡੇ ਪਿੰਡ ਚ
ਮਤਲਬ ਜ਼ਿਆਦਾ ਤਰਸ ਦੇ ਆਧਾਰ ਤੇ।
ਤਰਸ ਦੇ ਆਧਾਰ ਤੇ, ਹਾਂ, ਦੋ ਵਾਰ ਪਹਿਲਾਂ ਹਰੇ ਹੀ, ਪਤਾ ਹੀ ਆਪ ਨੂੰ ਵੀ।
ਤੇ ਤੁਹਾਨੂੰ ਲੱਗਦਾ ਵੀ ਜਿਹੜੀ ਡਿੰਪੀ ਸਾਹਿਬ ਨੇ ਵਾਅਦੇ ਕੀਤੇ ਆ ਪੂਰੇ ਕਰਨਗੇ?
ਕਰਨਗੇ ਜੀ।
ਬਿਲਕੁਲ ਕਰਨਗੇ, ਸਾਡੇ ਪਿੰਡ ਚੋਂ 400 ਵੋਟ ਵਧੀ ਆ ਜੀ।
ਵਧੀ ਸੂਰੇ ਵਾਲੇ ਪਿੰਡ ਚੋਂ।
ਅੱਛਾ ਅੱਛਾ।
ਬਾਕੀ ਜ਼ਿਮੀਂਦਾਰਾਂ ਦੇ ਮੁੰਡੇ ਆ, ਕਿਹੜਾ ਕੋਈ ਹੋਰ ਆ ਵੀ ਵਾਧਾ ਕਰਕੇ ਮੁੱਕਰ ਜਾਣਗੇ।
ਹਰੇਕ ਘਰੋਂ ਵੋਟ ਪਈ ਹੈ, ਇੱਕ ਇੱਕ ਵੋਟ ਹਰੇਕ ਨੇ ਪਾਈ ਹੈ, ਬਾਕੀ ਤਾਂ
ਨਹੀਂ, ਜ਼ਿਮੀਂਦਾਰਾਂ ਦੇ ਮੁੰਡੇ ਦਾ ਪਹਿਲਾਂ ਮਨਪ੍ਰੀਤ ਵੀ ਸੀ, ਫਿਰ
ਸੀਗੇ, ਫਿਰ ਗੱਪ ਤੇ ਫਿਰ ਛੱਡ ਤੇ ਫਿਰ ਉਹ ਆਪਦੀ ਆ ਮਗਰੋਂ ਲੈ ਗਏ।
ਇਹ ਸਾਡੇ ਹਲਕੇ ਦੇ ਵਿੱਚ ਬੈਠੇ ਆ, ਸਾਡੇ ਪਿੰਡਾਂ ਦੇ ਵਿੱਚ ਵਿਚਰਦੇ ਵੱਧ ਆ ਜੀ।
ਹਲਕੇ ਵੀ ਨਹੀਂ, ਪਿੰਡ ਹਲਕੇ ਛੱਡੇ ਸੀ।
ਜਮਾਂ ਸਾਡੇ ਪਿੰਡਾਂ ਦੇ ਵਿੱਚ ਬੈਠੇ ਆ ਜੀ।
ਤੇ ਫੇਰ ਵੀ ਇਹਨਾਂ ਨੇ
ਫਿਰ ਵੀ ਪਿੰਡਾਂ ਦੇ ਵਿੱਚ ਰਹੇ ਆ।
ਖੁਸ਼ੀ ਗਮੀ ਦੇ ਵਿੱਚ ਹੀ ਹਾਜ਼ਰ
ਪਹੁੰਚਦੇ ਰਹੇ, ਜਿੰਨੇ ਜੋਗੇ ਸੀ ਕੰਮ ਕਰਦੇ ਰਹੇ ਹੁਣ ਤੱਕ।
ਜਿੰਨੇ ਜੋਗਰੇ ਸੀ ਕੰਮ ਕਰਦੇ ਰਹੇ, ਹਲਕਿਆਂ 'ਚ ਅੱਜ ਰਹੇ ਉਦੋਂ ਕੰਮ ਕਰਦੇ ਰਹੇ ਆ। ਤੇ ਜਿੰਨੇ ਜਿੰਨੇ ਜੋਗਰੇ ਸੀਗੇ ਸਾਡੇ ਪਿੰਡਾਂ ਦੇ ਵਿੱਚ ਵਿਚਰਦੇ ਰਹੇ ਆ, ਸੁੱਖ ਦੁੱਖ ਦੇ ਵਿੱਚ ਹਾਜ਼ਰ ਹੁੰਦੇ ਰਹੇ ਆ।
ਚਲੋ ਚਲੋ ਚਲੋ।
ਬਾਕੀ ਜੀ ਡਿੰਪੀ ਢਿੱਲੋਂ ਕਿਸਾਨੀ ਮੋਰਚਾ ਦਿੱਲੀ ਸੀਗੇ, ਬੱਸਾਂ ਲੈ ਕੇ ਆਪ ਪਹੁੰਚ ਜਾਂਦੇ ਰਹੇ।
ਬੱਸ ਵਾਧੂ ਲਈ ਜਾਂਦੇ।
ਕਿਸਾਨਾਂ ਦੇ ਨਾਲ ਖੜਨ ਵਾਲੇ ਬੰਦੇ ਆ ਜੀ।
ਸਾਰਿਆਂ ਨਾਲ, ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਸਾਰਿਆਂ ਕੀਤੀ ਹੈ।
ਬਾਕੀ ਆਪ ਉਹਨਾਂ ਦੇ ਜਿੰਨਾ ਚਿਰ ਕਿਸਾਨੀ ਅੰਦੋਲਨ ਚੱਲਿਆ, ਇਹਨਾਂ ਦੀ ਬੱਸ ਉੱਥੇ ਜਾਂਦੀ ਰਹੀ ਆ, ਬਿਲਕੁਲ ਫ੍ਰੀ ਜਾਂਦੀ ਰਹੀ ਆ।
ਫ੍ਰੀ ਲੈ ਕੇ ਜਾਂਦੇ ਰਹੇ।
ਕਿਸਾਨਾਂ ਦੇ ਹੱਕ ਦੇ ਵਿੱਚ ਖੜਦੇ ਵੀ ਰਹੇ ਆ, ਹਰੇਕ ਦੇ ਨਾਲ ਆਪਦੇ ਵਰਕਰ ਦੇ ਨਾਲ ਡਾਂਗ ਲੈ ਕੇ ਖੜਦੇ ਵੀ
ਉਹ ਕੀਤੇ ਕੰਮ ਜਿਹੜੇ ਅੱਜ ਇਹਨਾਂ ਨੂੰ ਫਲ ਦੇ ਰੂਪ ਚ ਮਿਲੇ।
ਹਾਂਜੀ, ਕਿਸਾਨੀ ਅੰਦੋਲਨ ਦੇ ਵਿੱਚ ਜਾਂ ਕਿਸੇ ਦੇ ਘਰਾਂ 'ਚ ਜਾ ਕੇ ਆਪਣੇ ਸੁੱਖ ਦੇ ਦੁੱਖ ਦੇ ਜਾਂਦੇ ਰਹੇ ਆ, ਉਹ ਕੀਤੇ ਕਰਮ ਇਹਨਾਂ ਦੇ ਅੱਗੇ ਆ ਗਏ ਆ, ਤਾਂ ਕਰਕੇ ਇਹਨਾਂ ਨੂੰ ਫਤਵਾ
ਬਾਕੀ ਇਹ ਲੋਕਲ ਲੀਡਰ ਆ ਜੀ।
ਇਹਨਾਂ ਨੇ ਸਿਆਸਤ ਨਾ ਕੀਤੀ 15 ਸਾਲ, ਭਾਈਚਾਰਕ ਸਾਂਝ ਬਣਾ ਕੇ ਰੱਖੀ, ਸਿਆਸਤ ਨਹੀਂ ਕੀਤੀ।
ਜਿੰਨਾ ਚਿਰ ਇਹਨਾਂ ਰਹੇ ਭਾਈਚਾਰਕ ਸਾਂਝ ਬਣਾਈ ਆ, ਕੋਈ ਸਿਆਸਤ ਨਹੀਂ ਕੀਤੀ ਗਈ। ਜੋ ਵੀ ਇਹ ਕਹਿੰਦੇ ਆ ਉਹ ਕਰਕੇ ਦਿਖਾਉਂਦੇ, ਜੋ ਇਹਨਾਂ ਤੋਂ ਨਹੀਂ ਹੁੰਦਾ ਗਾ, ਉਹ ਮੌਕੇ ਤੇ ਜਵਾਬ ਦੇ ਦਿੰਦੇ, ਕਿਸੇ ਨੂੰ ਲਾਰਾ ਨਹੀਂ ਲਾਉਂਦੇ ਗੇ।
ਠੀਕ ਹੈ ਜੀ, ਧੰਨਵਾਦ।